ਸਤਿਗੁਰੂ ਤੇਰਾ ਹੀ ਆਸਰਾ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਪ੍ਰਕਾਸ਼ ਰਾਣੀ ਇੰਸਾ ਜੀ, ਜੋ ਮਾਲਿਕ ਦੁਆਰਾ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਮਾਲਕ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦੀ ਇੱਛਾ ਮੁਤਾਬਕ ਕਿ ਜਦੋਂ ਮੈਂ ਇਸ ਦੁਨੀਆ ਵਿੱਚੋਂ ਜਾਵਾਂ, ਮੇਰਾ ਇਹ ਸਰੀਰ ਮੈਡੀਕਲ ਖੋਜਾਂ ਵਾਸਤੇ ਦਾਨ ਕਰ ਦਿੱਤਾ ਜਾਵੇ। ਸੋ ਅੱਜ ਮਾਤਾ ਜੀ ਦਾ ਸਰੀਰ Medical and Research Centre Gorakhpur U P ਦੇ ਵਿੱਚ ਇਹ ਭੇਜ ਰਹੇ ਹਾਂ।
ਮਾਤਾ ਪ੍ਰਕਾਸ਼ ਰਾਣੀ ਇੰਸਾ ਅਮਰ ਰਹੇ, ਅਮਰ ਰਹੇ। ਮਾਤਾ ਪ੍ਰਕਾਸ਼ ਰਾਣੀ ਇੰਸਾ ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਪ੍ਰਕਾਸ਼ ਰਾਣੀ ਇੰਸਾ ਅਮਰ ਰਹੇ, ਅਮਰ ਰਹੇ। ਮਾਤਾ ਪ੍ਰਕਾਸ਼ ਰਾਣੀ ਇੰਸਾ ਅਮਰ ਰਹੇ, ਅਮਰ ਰਹੇ। ਜਬ ਤੱਕ ਸੂਰਜ ਚਾਂਦ ਰਹੇਗਾ,
ਸਤਿਗੁਰੂ ਤੇਰਾ ਹੀ ਆਸਰਾ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਪ੍ਰਕਾਸ਼ ਰਾਣੀ ਇੰਸਾ ਜੀ, ਜੋ ਮਾਲਿਕ ਦੁਆਰਾ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਮਾਲਕ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦੀ ਇੱਛਾ ਮੁਤਾਬਕ ਕਿ ਜਦੋਂ ਮੈਂ ਇਸ ਦੁਨੀਆ ਵਿੱਚੋਂ ਜਾਵਾਂ, ਮੇਰਾ ਇਹ ਸਰੀਰ ਮੈਡੀਕਲ ਖੋਜਾਂ ਵਾਸਤੇ ਦਾਨ ਕਰ ਦਿੱਤਾ ਜਾਵੇ। ਸੋ ਅੱਜ ਮਾਤਾ ਜੀ ਦਾ ਸਰੀਰ Medical and Research Centre Gorakhpur U P ਦੇ ਵਿੱਚ ਇਹ ਭੇਜ ਰਹੇ ਹਾਂ। ਇਸ ਦੇ ਉੱਪਰ ਸਾਡੇ ਬਹੁਤ ਵੱਡੇ ਵੱਡੇ ਡਾਕਟਰ ਰਿਸਰਚ ਕਰਨਗੇ ਕਿ ਇਨਸਾਨ ਨੂੰ ਜੋ ਭਿਆਨਕ ਬਿਮਾਰੀਆਂ ਲੱਗਦੀਆਂ, ਜਿਸ ਤਰ੍ਹਾਂ ਕਾਲਾ ਪੀਲੀਆ, ਕੈਂਸਰ ਅਤੇ ਹੋਰ ਵੀ ਭਿਆਨਕ ਬਿਮਾਰੀਆਂ ਇਨਸਾਨ ਨੂੰ ਲੱਗਦੀਆਂ।
ਤਾਂ ਸਾਡੇ ਜੋ ਬੱਚੇ ਮੈਡੀਕਲ ਕਾਲਜਾਂ ਦੇ ਵਿੱਚ ਪੜ੍ਹਦੇ ਆ, ਉਹ ਇਸ ਸਰੀਰ ਦੇ ਉੱਪਰ ਰਿਸਰਚ ਕਰਨਗੇ। ਸੋ ਅੱਜ ਮਾਤਾ ਪ੍ਰਕਾਸ਼ ਕੌਰ ਰਾਣੀ, ਪ੍ਰਕਾਸ਼ ਕੌਰ ਰਾਣੀ ਇਨਸਾਨ ਜੀ ਦਾ ਸਰੀਰ ਮੈਡੀਕਲ ਖੋਜਾਂ ਵਾਸਤੇ ਦਾਨ ਕਰ ਰਹੇ ਆ। ਇਹ ਡੇਰਾ ਸੱਚਾ ਸੌਦਾ ਦੇ ਗੱਦੀ ਨਸ਼ੀਨ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਦੀ ਪ੍ਰੇਰਨਾ ਸਦਕਾ ਇੱਕ ਸੌ ਅਠਾਹਠ ਮਾਨਵਤਾ ਭਲਾਈ ਦੇ ਕੰਮ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਦਿਨ ਪੁਰ ਰਾਤ ਦੇ ਕੇ ਕਰ ਰਹੀ ਹੈ। ਜਾਣ ਲੱਗੇ ਆਪਣਾ ਸਰੀਰ ਮੈਡੀਕਲ ਖੋਜਾਂ ਵਾਸਤੇ ਦਾਨ ਕਰ ਰਹੇ ਆ। ਸੋ ਧੰਨ ਏ ਮਾਤਾ, ਜਿਨ੍ਹਾਂ ਨੇ ਇਨਸਾਨੀਅਤ ਦੇ ਉੱਪਰ ਬਹੁਤ ਵੱਡਾ ਪਰ ਉਪਕਾਰ ਕੀਤਾ। ਅੱਜ ਘੋਰ ਕਲਯੁਗ ਦੇ ਵਿੱਚ ਅੱਜ ਹੱਥ ਨੂੰ ਹੱਥ ਖਾ ਰਿਹਾ, ਕੋਈ ਆਪਣੇ ਸਰੀਰ ਦਾ ਵਾਲ ਨਹੀਂ ਦੇ ਰਿਹਾ। ਡੇਰਾ ਸੱਚਾ ਸੌਦਾ ਦੇ ਸਾਧ ਸੰਗਤ ਮਾਨਵਤਾ ਦੇ ਇੱਕ ਸੌ ਅਠਾਹਠ ਭਲਾਈ ਦੇ ਕੰਮ ਕਰਕੇ ਜਾਂਦੇ ਸਮੇਂ ਆਪਣਾ ਸਰੀਰ ਦਾਨ ਕਰ ਰਹੇ ਆ। ਸੋ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਸਾਂਝੀ ਦੀ ਪ੍ਰੇਰਨਾ ਸਦਕਾ ਅੱਜ ਮੋਗਾ ਬਲਾਕ ਦੇ ਵਿੱਚ ਪੰਜਾਹ ਤੋਂ ਪਲੱਸ ਡੈੱਡ ਬੋਡੀਆਂ ਰਿਸਰਚ ਸੈਂਟਰਾਂ ਦੇ ਵਿੱਚ ਭੇਜੀਆਂ ਜਾ ਚੁੱਕੀਆਂ। ਕਿਸੇ ਸਮੇਂ ਹਿੰਦੁਸਤਾਨ ਦੇ ਬਹੁਤ ਵੱਡੇ ਵੱਡੇ ਡਾਕਟਰ ਡੇਰਾ ਸੱਚਾ ਸੌਦਾ ਦਰਬਾਰ ਦੇ ਵਿੱਚ ਜਾ ਕੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਨੂੰ ਮਿਲੇ।
ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ। ਖੂਨਦਾਨ ਮਹਾਦਾਨ, ਸਰੀਰ ਦਾਨ ਮਹਾਦਾਨ, ਅੱਖਾਂ ਦਾਨ ਮਹਾਦਾਨ। ਜਬ ਤੱਕ ਸੂਰਜ ਚਾਂਦ ਰਹੇਗਾ,
ਪ੍ਰਕਾਸ਼ ਰਾਣੀ ਇੰਸਾਂ ਦੇ ਨਾਲ ਰਾਮ ਰਹੇਗਾ।
ਜਬ ਤੱਕ ਸੂਰਜ ਚਾਂਦ ਰਹੇਗਾ,
ਪ੍ਰਕਾਸ਼ ਰਾਣੀ ਇੰਸਾਂ ਦੇ ਨਾਲ ਨਾਮ ਰਹੇਗਾ।
ਮਹਾਨ ਸ਼ਰੀਰ ਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ, ਸ਼ਰੀਰ ਦਾਨ।
ਮਾਤਾ ਪ੍ਰਕਾਸ਼ ਰਾਣੀ ਇੰਸਾਂ, ਜੋ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਸਨ।
ਉਹਨਾਂ ਨੇ ਡੇਰਾ ਸੱਚਾ ਸੌਦਾ ਸਰਸਾ ਦਰਬਾਰ ਦੇ ਵਿੱਚ ਆਪਣਾ ਇੱਕ ਫਾਰਮ ਭਰਿਆ, ਜਿਸ ਦੇ ਵਿੱਚ ਇੱਛਾ ਜਤਾਈ ਕਿ ਮੈਂ ਮਰਨ ਤੋਂ ਬਾਅਦ ਜਿਹੜਾ ਮੇਰਾ ਸਰੀਰ ਹੈ, ਇਹ ਮੈਡੀਕਲ ਕਾਲਜਾਂ ਦੇ ਵਿੱਚ ਦਾਨ ਕਰ ਦਿੱਤਾ ਜਾਵੇ। ਕੁਝ ਦਿਨ ਮਾਤਾ ਜੀ ਢਿੱਲੇ ਬਿਮਾਰ ਸਨ। ਮਾਲਕ ਦੁਆਰਾ ਜੋ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਮਾਲਕ ਦੇ ਚਰਨਾਂ ਵਿੱਚ ਜਾ ਬਿਰਾਜੇ। ਸੋ ਅੱਜ ਇਹਨਾਂ ਦਾ ਸਰੀਰ Medical and Research Centre Gorakhpur U P ਵਿੱਚ ਇਹ ਦਾਨ ਕੀਤਾ ਜਾ ਰਿਹਾ ਹੈ। ਤੁਸੀਂ ਬਹੁਤ ਸਾਰੇ ਲੋਕਾਂ ਨੇ ਨਵਾਂ ਦੇਖਿਆ ਹੋਵੇਗਾ ਵੀ ਇਹ ਪ੍ਰੇਮੀ ਕੀ ਕਰ ਰਹੇ ਆ। ਤੁਸੀਂ ਇਸ ਮਾਤਾ ਜੀ ਦੇ ਸਰੀਰ ਨੂੰ ਅੰਤਮ ਯਾਤਰਾ ਦੇ ਵਿੱਚ ਅੱਜ ਹਿੰਦੁਸਤਾਨ ਦੀ ਮੈਡੀਕਲ ਐਂਡ ਰਿਸਰਚ ਸੈਂਟਰਾਂ ਨੇ ਹਿੰਦੁਸਤਾਨ ਦੇ ਹਰ ਮੈਡੀਕਲ ਦੇ ਵਿੱਚ ਸਾਨੂੰ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਦੀ ਪ੍ਰੇਰਣਾ ਸਦਕਾ ਜਿਵੇਂ ਅੱਖਾਂ ਦਾਨ, ਬਲੱਡ ਦਾਨ, ਗੁਰੂ ਜੀ ਸਾਧ ਸੰਗਤ ਦੁਆਰਾ ਜੋ ਇੱਕ ਦਿਨ ਪਰ ਰਾਤ ਇੱਕ ਕਰ ਰਹੇ ਹੈ। ਸੋ ਅੱਜ ਮਾਤਾ ਜੀ ਇਹਨਾਂ ਮਾਨਵਤਾ ਦੇ ਕੰਮ
ਦੀ ਅੰਤਿਮ ਯਾਤਰਾ ਤੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਭੈਣ ਭਾਈ ਵਰਦੀ ਦੇ ਵਿੱਚ ਹਨ। ਸੋ ਆਪਣੇ ਉਸ
ਮਹਾਨ ਸ਼ਰੀਰਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ।
ਹਾਂਜੀ, ਪ੍ਰਕਾਸ਼ ਰਾਣੀ ਇੰਸਾਂ ਜੋ ਅੱਜ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੀ ਅੰਤਿਮ ਇੱਛਾ ਅਨੁਸਾਰ ਹੀ ਅ, ਗੋਰਖਪੁਰ ਯੂਪੀ ਦੇ ਵਿੱਚ ਡੋਨੇਟ ਕੀਤੀ ਗਈ ਹੈ। ਸੋ ਪਰਿਵਾਰ ਨੇ ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਿਆਂ ਕਰਦਿਆਂ ਉਹਨਾਂ ਦੇ ਜੋ ਸ਼ਰਧਾ ਸੀ ਉਸ ਤੇ ਫੁੱਲ ਚੜਾਏ ਆ। ਸੋ ਮੈਂ ਬਲਵਿੰਦਰ ਸਿੰਘ ਲੈਕਚਰਰ, ਸੋ ਅੱਜ ਅਜਿਹੇ ਕੰਮ ਦੇਖ ਕੇ ਬਹੁਤ ਹੀ ਪ੍ਰਭਾਵਿਤ ਹਾਂ ਕਿ ਅਜਿਹੇ ਕੰਮ ਤਾਂ ਕੋਈ ਨੇਕ ਪਰਿਵਾਰ ਹੀ ਕਰ ਸਕਦਾ ਹੈ, ਕਿਉਂਕਿ ਦੁਨੀਆ ਕੋਲ ਸਮਾਂ ਹੀ ਨਹੀਂ, ਸ- ਆਪਣੇ ਪਰਿਵਾਰਾਂ ਬਾਰੇ ਹੀ ਸੋਚਦੇ, ਦੂਜਿਆਂ ਬਾਰੇ ਸੋਚਣਾ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਅੱਜ ਉਹਨਾਂ ਦਾ ਸਰੀਰ ਜੋ ਜਿਸ ਤੇ ਮੈਡੀਕਲ ਰਿਸਰਚ ਹੋਏਗੀ, ਕਿਉਂਕਿ ਪਹਿਲਾਂ ਡਾਕਟਰਾਂ ਨੂੰ ਸੱਪਾਂ ਡੱਡੂਆਂ ਤੇ ਉਹ ਜਿਹੜਾ ਰਿਜ਼ਲਟ ਆ ਉਹ ਸਹੀ ਨਹੀਂ ਸੀ ਮਿਲ ਰਿਹਾ। ਉਹਨਾਂ ਨੇ ਪੂਜਨੀਕ ਗੁਰੂ ਜੀ ਨੂੰ ਇਹੀ ਬੇਨਤੀ ਕੀਤੀ ਕਿ ਹਜ਼ੂਰ ਮਹਾਰਾਜ ਜੀ, ਸਾਨੂੰ ਡੈੱਡ ਬੋਡੀਆਂ ਦੀ ਬਹੁਤ ਜ਼ਰੂਰਤ ਆ, ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਸਾਧ ਸੰਗਤ ਨੇ ਹੱਥ ਖੜ੍ਹੇ ਕਰਕੇ ਸਹਿਮਤੀ ਦਿੱਤੀ। ਸੋ ਮਾਤਾ ਜੀ ਨੇ ਵੀ ਉਸ ਸਮੇਂ ਫਾਰਮ ਭਰਿਆ। ਸੋ ਅੱਜ ਉਹਨਾਂ ਦੀ ਅੰਤਮ ਇੱਛਾ ਅਨੁਸਾਰ ਹੀ ਉਹਨਾਂ ਦਾ ਜਿਹੜਾ ਬੋਡੀ ਡੋਨੇਟ ਹੋਈ ਆ।
ਪ੍ਰੀਤ ਗੋਇਲ, ਇੰਸਾ ਬਲਾਕ ਮੋਗਾ।
ਅੱਜ ਤੁਸੀਂ ਇਹ ਵਰਦੀ ਪਾ ਕੇ ਕਿਹੜਾ ਅੱਜ ਮਾਨਵਤਾ ਭਲਾਈ ਦਾ ਕਾਰਜ ਕੀਤਾ?
ਅਸੀਂ ਇਹ ਅੱਜ ਜੋ ਮਾਨਵਤਾ ਭਲਾਈ ਦਾ ਕੰਮ ਕੀਤਾ ਹੈ, ਉਹ ਸਰੀਰਦਾਨ ਸੀ, ਜੋ ਕਿ ਸਾ- ਸਾਡੇ ਪੂਜਨੀਕ ਗੁਰੂ ਡਾਕਟਰ ਸੈਂਟ ਡਾਕਟਰ ਗੁਰਮੀਤ ਰਾਮ ਰਹੀਮ ਇਸ ਸਿੱਖਿਆ ਤੇ ਦੁਆਰਾ ਚੱਲਦੇ ਅਸੀਂ ਅੱਜ ਇਹ ਕੰਮ ਕੀਤਾ ਹੈ।
ਅ, ਅੱਜ ਜੋ ਪ੍ਰ- ਅ, ਸਰੀਰ ਦਾਨ ਹੋਇਆ, ਉਹਨਾਂ ਦਾ ਕੀ ਨਾਮ ਸੀਗਾ?
ਉਹਨਾਂ ਦਾ ਨਾਮ ਮਾਤਾ ਪ੍ਰਕਾਸ਼ ਰਾਣੀ ਇੰਸਾ ਸੀ।
ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਸੱਤਰ ਪਝੱਤਰ ਦੇ ਤਕਰੀਬਨ ਸੀਗੀ ਜੀ।
ਤੇ ਪਰਿਵਾਰ ਦੀ ਸਹਿਮਤੀ ਦੇ ਨਾਲ ਹੋਇਆ?
ਹਾਂਜੀ ਹਾਂਜੀ ਜ਼ਰੂਰ, ਜੋ ਵੀ ਡੇਰੇ ਦਾ ਕੰਮ ਹੁੰਦਾ ਪਰਿਵਾਰ ਦੀ ਸਹਿਮਤੀ ਦੇ ਮੁਤਾਬਕ ਹੀ ਹੁੰਦਾ ਹੈ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਦੇ ਕਾਰਜ ਕਰਦਾ?
ਮਾਨਵਤਾ ਭਲਾਈ ਦੇ ਜਿਵੇਂ ਕਿ ਅੱਖਾਂ ਦਾਨ ਹੋ ਗਿਆ, ਬਲੱਡ ਡੋਨੇਟ ਕਰਨਾ, ਤਾਂ ਗਰੀਬ ਬੇਟੀਆਂ ਦੀ ਸ਼ਾਦੀਆਂ ਕਰਵਾਉਣਾ ਕਰਵਾਉਣਾ ਤਾਂ ਸੁੱਖ ਦੁਆ ਸਮਾਜ, ਬਹੁਤ ਇੱਦਾਂ ਦੇ ਮਾਨਵਤਾ ਭਲਾਈ ਦੇ ਇੱਕ ਸੌ ਅਠਾਹਠ ਕੰਮ ਨੇ ਜੋ ਕਿ ਸਾਡੇ ਗੁਰੂ ਜੀ ਨੇ ਸਾਨੂੰ ਕਰਨੇ ਸਿਖਾਏ ਹਨ।
ਜੋ ਤੁਹਾਨੂੰ ਘਰਾਂ 'ਚ ਸੁਣ ਰਹੇ ਆ, ਉਹਨਾਂ ਨੂੰ ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਵਹਿਮ ਸੀਗਾ ਵੀ ਪਤਾ ਨਹੀਂ ਸਰੀਰ ਦਾਨ ਕਰਨ ਦੇ ਨਾਲ ਕੀ ਹੋ ਜਾਂਦਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ?
ਉਹਨਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਜੀ, ਇਹ ਇਹ ਸਰੀਰ ਤਾਂ ਇੱਕ ਮਿੱਟੀ ਹੈ, ਠੀਕ ਹੈ। ਇਹ ਅੱਗੇ ਜਾ ਕੇ ਕੋਈ ਸਾਡੇ ਬੱਚੇ, ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਉਹ ਇਹਨਾਂ 'ਤੇ ਸਰਚ ਕਰੇਗੀ, ਉਹਨਾਂ ਦੀ ਜੋ ਵੀ ਸਰਚ ਕਰਨ ਵਾਲੀ ਐਜੂਕੇਸ਼ਨ ਟੀਮ ਉਹ ਅੱਗੇ ਵਧੇਗੀ। ਇਸ ਨਾਲ ਕਿ ਕੋਈ ਨੁਕਸਾਨ ਨਹੀਂ ਗਾ। ਅਸੀਂ ਇਹੀ ਕਵਾਂਗੇ ਵੱਧ ਤੋਂ ਵੱਧ ਕੇ ਜੋ ਹੋਰ ਵੀ ਲੋਕਾਂ ਨਾਲ ਇਹ ਸੰਸਥਾ ਦੇ ਨਾਲ ਜੁੜਨ ਤੇ ਅੱਗੇ ਆਉਣ।
ਕੁੱਲ ਕ- ਜਿੱਦਾਂ ਮੋਗੇ ਦੇ ਵਿੱਚ ਸਰੀਰਦਾਨ ਹੋ ਚੁੱਕੇ, ਕੁੱਲ ਕਿੰਨੇ ਕੁ ਹੋ ਚੁੱਕੇ ਮੋਗੇ ਦੇ?
ਮੋਗੇ ਦੇ ਵਿੱਚ ਤਕਰੀਬਨ ਹੁਣ ਤੱਕ ਪੰਜਾਹ ਦੇ ਨੇੜੇ ਸਰੀਰਦਾਨ ਹੋ ਚੁੱਕੇ ਹਨ।